ਪਾਤੜਾਂ ਵਿਖੇ ਬੁਲਟ ਦੀ ਏਜੰਸੀ ਮਾਲਕਾਂ ਨਾਲ ਇੱਕ ਵਿਅਕਤੀ ਦਾ ਪਿਆ ਰਾਮ ਰੌਲਾ, ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਕਿ 50,000 ਰੁਪਇਆ ਸਾਈ ਦੇਣ ਸਮੇਂ ਜਦੋਂ ਅਸੀਂ ਬੁਲਟ ਦੇ ਰੇਟ ਤੈਅ ਕੀਤਾ ਸੀਗਾ, ਤਾਂ ਹੁਣ ਉਹ 9000 ਰੁਪਇਆ ਵੱਧ ਮੰਗ ਰਹੇ ਨੇ। ਅਸੀਂ ਗੱਲਬਾਤ ਕਰਦੇ ਹਾਂ, ਪਿੰਡ ਸੇਲ ਵਾਲੇ ਦੇ ਸਾਬਕਾ ਸਰਪੰਚ ਨੇ, ਉਹਨਾਂ ਨੇ ਆਪਣੇ ਬੇਟੀ ਦੇ ਵਿਆਹ ਵਿੱਚ ਦੇਣ ਵਾਸਤੇ ਇਹ ਬੁਲਟ ਦੀ ਸਾਈ ਦਿੱਤੀ ਸੀ, ਪਰ ਇਸ ਵਕਤ ਜਿਹੜਾ ਕਿ ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ। ਹਾਂਜੀ, ਕੀ ਨਾਂ ਜੀ ਤੁਹਾਡਾ, ਕੀ ਗੱਲਬਾਤ ਸੀਗੀ?
ਮੇਰਾ ਨਾਂ ਜੀ ਭੁਪਿੰਦਰ ਸਿੰਘ ਸੇਲਵਾਲਾ, ਸਾਬਕਾ ਸਰਪੰਚ ਸੇਲਵਾਲਾ।
ਜੀ।
ਤੇ ਅਸੀਂ ਨਾ ਜੀ ਮੋਟਰਸਾਈਕਲ ਬੁਲਟ ਦੀ ਬੁਕਿੰਗ ਕਰਵਾ ਕੇ ਗਏ ਸੀ 7 ਜਨਵਰੀ ਨੂੰ।
ਅੱਛਾ ਜੀ।
ਸਾਨੂੰ ਇਹਨਾਂ ਨੇ ਕਿਹਾ ਸੀ 15 ਦਿਨਾਂ ਬਾਅਦ ਤੁਹਾਨੂੰ ਮੋਟਰਸਾਈਕਲ ਮਿਲ ਜੂਗਾ। ਚਲੋ ਇਹਨਾਂ ਨੇ 27 ਤਰੀਕ ਦੇ ਦਿੱਤੀ ਸਾਨੂੰ। 27 ਤਰੀਕ ਨੂੰ ਫਿਰ ਅਸੀਂ ਹੁਣ ਉਹਨਾਂ ਨਾਲ ਕੁੜੀ ਦਾ ਵਿਆਹ ਹੈ, ਉਹ ਸ਼ਗਨ ਹੈ, ਕੱਲ੍ਹ ਨੂੰ ਸ਼ਗਨ ਹੈ, ਪਰਸੋਂ ਬਰਾਤ ਹੈ। ਚਲੋ ਅਸੀਂ ਇਹਨਾਂ ਨੂੰ ਕਿਹਾ, ਕੱਲ੍ਹ ਫਿਰ ਇਹ ਫੋਨ ਚੁੱਕਣੋਂ ਹਟ ਗਏ।
ਕੀ ਨਾਂ ਸੀ ਜਿਹਦੇ ਕੋਲ ਤੁਸੀਂ ਬੁੱਕ ਕਰਾ ਕੇ ਆਏ ਸੀ ਬਾਈਕ?
ਆ ਬੁਲਟ ਦੀ ਫੈਕਟਰੀ ਹੈ ਗੁਰੂ ਕਿਰਪਾ ਮੋਟਰ, ਮੈਨੇਜਰ ਹੈ ਜੀ ਗੁਰਜੇਸ਼, ਪਤਾ ਨਹੀਂ ਕੀ ਨਾਂ ਇਹਦਾ ਮੁੰਡਾ।
ਬਗੇਸ਼ ਕੁਮਾਰ।
ਹਾਂ, ਤੇ
ਕੀ ਨਾਂ ਜੀ ਇਹਦਾ?
ਬਗੇਸ਼ ਕੁਮਾਰ ਕਹਿੰਦੇ ਨੇ, ਬਗੇਸ਼ ਕੁਮਾਰ।
ਹਾਂਜੀ ਹਾਂਜੀ।
ਸੰਦੀਪ ਸਿੰਘ ਦੇ ਨਾਂ ਤੇ ਅਸੀਂ ਬੁੱਕ ਕਰਵਾਇਆ ਸੀ ਜੀ। 50,000 ਰੁਪਏ ਅਸੀਂ ਉਦੋਂ ਇਹਨਾਂ ਨੂੰ ਦੇ ਗਏ। ਸਾਡੀ ਇਹਨਾਂ ਨਾਲ ਗੱਲਬਾਤ ਹੋਈ ਵੀ ਕਿੰਨੇ ਦਾ ਮੋਟਰਸਾਈਕਲ ਹੈ। ਇਹਨਾਂ ਨੇ ਸਾਨੂੰ ਸਾਰਾ ਕੁਝ ਦੱਸਿਆ ਵੀ 1,91,500 ਰੁਪਏ ਦਾ ਤੁਹਾਨੂੰ ਪਊਗਾ ਇਹ ਔਨ ਰੋਡ। ਹਾਂਜੀ, ਤੇ ਅਸੀਂ ਇਹਨਾਂ ਨੂੰ 50,000 ਦੇ ਗਏ। ਇਹ ਕਹਿੰਦੇ ਵੀ 27 ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਮੋਟਰਸਾਈਕਲ ਦੇ ਦਾਂਗੇ। ਚਲੋ 27 ਨੂੰ ਨਹੀਂ ਆਇਆ, ਅਸੀਂ ਆਖਿਆ ਵੀ ਹੁਣ ਤਾਂ ਸ਼ਗਨ ਲਾਉਣ ਅੱਜ, ਫਿਰ ਅਸੀਂ ਜ਼ੋਰ ਪਾਇਆ। ਫਿਰ ਹੁਣ ਕਹਿੰਦੇ ਤੁਹਾਨੂੰ ਮੋਟਰਸਾਈਕਲ ਦੇ ਦਿੰਨੇ ਆ, ਅਸੀਂ ਤਾਂ ਅਸੈਸਰੀ ਦੇਵਾਂਗੇ ਨਾਲ, ਵੀ 8500 ਰੁਪਏ ਦੀ ਅਸੈਸਰੀ ਦੇਵਾਂਗੇ ਨਾਲ। ਅਸੀਂ ਆਖਿਆ ਵੀ ਅਸੈਸਰੀ ਅਸੀਂ ਕਰੀ ਨਹੀਂ, ਉਹ ਤਾਂ ਸਾਡੀ ਮਰਜ਼ੀ ਅਸੀਂ ਲਈਏ ਜਾਂ ਨਾ ਲਈਏ। ਤੁਹਾਡੇ ਨਾਲ ਉਦੋਂ ਗੱਲ ਹੋਈ ਸੀ, ਫਿਰ ਉਦੋਂ ਅਸੀਂ ਗੱਲ ਵੀ ਹੋਈ ਵੀ ਇਹ ਕਈ ਗੱਡੀਆਂ ਨੂੰ ਲੈਗ ਗਾਰਡ ਲੱਗੇ ਨੇ, ਕਈਆਂ ਨੂੰ ਨਹੀਂ ਲੱਗੇ। ਉਹ ਕਹਿੰਦਾ ਵੀ ਜਿਹਨੇ ਲਵਾਉਣਾ ਹੁੰਦਾ ਉਹ ਲਵਾ ਲੈਂਦਾ, ਜਿਹਨੇ ਨਹੀਂ ਲਵਾਉਣਾ ਹੁੰਦਾ ਉਹਨੂੰ ਕੋਈ ਨਹੀਂ, ਜਿਹਨੇ ਲਵਾਉਣਾ ਉਹ ਤੋਂ ਅਸੀਂ ਪੈਸੇ ਲੈਂਦੇ ਆ, ਵੀ ਉਹ ਅਸੀਂ ਨਹੀਂ ਲੈਣੀ। ਇਹ ਕਹਿੰਦੇ ਵੀ ਅਸੀਂ ਮੋਟਰਸਾਈਕਲ ਦਿੰਦੇ ਨਹੀਂ ਤੁਹਾਨੂੰ ਜਿੰਨਾ ਚਿਰ ਤੁਸੀਂ ਅਸੈਸਰੀ ਦੇ ਪੈਸੇ ਨਹੀਂ ਦਿੰਦੇ, ਵੀ ਲੈਗ ਗਾਰਡ ਅਸੀਂ ਲਾਵਾਂਗੇ, ਅਸੀਂ ਤਾਂ ਲਾਵਾਂਗੇ, ਧੱਕੇ ਨਾਲ ਲਾਵਾਂਗੇ। ਇਹ ਉਹ ਤੋਂ ਨਜਾਇਜ਼ ਸਾਡੇ ਕੋਲ 8500 ਰੁਪਇਆ ਵਸੂਲਣਾ ਚਾਹੁੰਦੇ ਨੇ।
ਇਹ ਕਹਿੰਦੇ ਵੀ ਓਨਰ ਨੇ ਕਿਹਾ ਵੀ ਜਿਹੜਾ 8500 ਦੀ ਅਸੈਸਰੀ ਲੱਗੂਗੀ ਤਾਂ ਮੋਟਰਸਾਈਕਲ ਦੇਣਾ, ਅਦਰਵਾਈਜ਼ ਦੇਣਾ ਨਹੀਂ। ਜਿਹੜਾ ਉਰੇ ਏਜੰਸੀ ਦਾ ਮੈਨੇਜਰ ਹੈ, ਇਹ ਉਹਦੇ ਮੂੰਹ ਦੀ ਵਰਡਿੰਗ ਹੈ। ਪਰ ਅਸੀਂ ਜਦੋਂ ਗੱਲ ਕਹੀ ਵੀ ਜੇ ਤੂੰ ਇਹਨਾਂ ਨੂੰ ਪਹਿਲਾਂ ਡੀਲ ਤੇ ਕੋਈ ਗੱਲ ਕਹੀ ਹੋਵੇ ਅਸੈਸਰੀ ਲੱਗੀ, ਨਾ ਜੀ ਕਹਿੰਦਾ। ਹੁਣ ਕਹਿੰਦਾ ਵੀ ਮੈਂ ਇਹਨਾਂ ਨੂੰ ਸਾਰਾ ਕੁਝ ਦੱਸਿਆ ਸੀ, ਪਰ ਇਹਨੂੰ ਗੱਲ ਅਸੀਂ ਕਹੀ ਵੀ ਤੂੰ ਗੁਰੂ ਘਰ ਚੜ੍ਹ, ਅਸੀਂ 8500 ਦਾ 9000 ਦੇਵਾਂਗੇ, ਤੂੰ ਚੜ੍ਹ। ਮੁੜ ਕੇ ਉਹ ਅੰਦਰ ਵੜ ਗਿਆ।
ਕੀ ਲੱਗਦਾ ਤੁਹਾਨੂੰ, ਇਹ ਵੀ ਲੱਗਦਾ ਵੀ ਕਿ ਬੱਚੀ ਦੇ ਵਿਆਹ ਦੇ ਵਿੱਚ ਤੁਸੀਂ ਦਾਜ ਦੇ ਵਿੱਚ ਦੇਣਾ ਸੀਗਾ ਔਰ ਇੱਕ ਉਸ ਇਲਾਕੇ ਦੇ ਵਿੱਚ ਤੁਹਾਡੀ ਇੱਕ ਵਧੀਆ ਗੁੱਡਵਿਲ ਹੈ।
ਖੁਸ਼ੀ ਦੇ ਟਾਈਮ ਦੇ ਵਿੱਚ ਦੇਣਾ ਸੀ ਹਾਂਜੀ।
ਕੀ ਲੱਗਦਾ ਤੁਹਾਨੂੰ ਵੀ ਉਹ
ਨਹੀਂ, ਸਾਡੀ ਇਮੇਜ, ਪਰਿਵਾਰ ਦੀ ਇਮੇਜ ਖਰਾਬ ਹੋਣੀ ਵੀ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਬੁਲਟ ਦੇਣਾ ਜੀ ਸ਼ਗਨ ਤੇ, ਕੱਲ੍ਹ ਨੂੰ ਲੈ ਕੇ ਜਾਣਾ ਸੀ ਅਸੀਂ, ਫਿਰ ਖੁਸ਼ੀ ਦਾ ਦੇਣਾ ਜੀ, ਖੁਸ਼ੀ ਦੇ ਆਪਾਂ ਬੇਟੀ ਨੂੰ ਦੇਣੇ, ਖੁਸ਼ੀ ਨਾਲ ਦੇਣਾ। ਇਹਨਾਂ ਨੇ ਕਲੇਸ਼ ਪਾਤਾ ਜੀ। ਅਸੀਂ 3 ਵਜੇ ਦੇ ਬੈਠੇ ਆ ਜੀ। ਪਹਿਲਾਂ ਤਾਂ ਕਹਿੰਦੇ ਤੁਹਾਨੂੰ ਹੁਣ ਦਿੰਨੇ ਆ, 2 1 ਘੰਟਾ ਖੜ੍ਹ ਜਾਓ, 2 ਘੰਟੇ, ਸਾਨੂੰ 5, 5:30 ਵਜੇ, 5:15 ਵਜੇ ਫਿਰ ਇਹਨਾਂ ਨੇ ਕਹਿੰਦੇ ਵੀ ਅਸੀਂ ਤੁਹਾਡੇ ਤੋਂ 8500 ਰੁਪਏ ਐਕਸਟਰਾ ਲੈਣਾ ਹੈ।
ਵਰਮਾ ਗੱਲ ਕਰ ਰਿਹਾ ਜੀ ਮੈਂ ਪਾਤੜਾਂ ਮੋਟਰ ਏਜੰਸੀ ਤੋਂ ਜੀ, ਗੁਰਕਿਰਪਾ ਮੋਟਰਸ ਤੋਂ।
ਇਹਨਾਂ ਦੀ ਮੈਨੇ ਬਾਈਕ ਦੀ ਬੁਕਿੰਗ ਕਰੀ ਸੀ ਬਟਾਲੀਅਨ ਬਲੈਕ ਦੀ, ਠੀਕ ਹੈ ਜੀ। ਅਤੇ ਹੁਣ ਕੰਪਨੀ ਨੇ ਰੂਲ ਕਰੇ ਨੇ ਕਿ ਲੈਗ ਗਾਰਡ, ਸੰਪ ਗਾਰਡ ਅਤੇ EW ਦੇਣੀ ਕਸਟਮਰ ਨੂੰ, ਉਸ ਤੋਂ ਵਿਦਆਊਟ ਬਾਈਕ ਨਹੀਂ ਦੇ ਸਕਦੇ। ਕੰਪਨੀ ਦੇ ਰੂਲ ਨੇ ਆਹ ਰੋਇਲ ਐਨਫੀਲਡ ਦੇ। ਅਤੇ ਬਸ ਇਹੀ ਇਹਨਾਂ ਨੂੰ ਕਹੀ ਆ ਵੀ ਲੈਗ ਗਾਰਡ ਅਤੇ ਸੰਪ ਗਾਰਡ ਅਤੇ EW ਦੇ ਪੈਸੇ ਲੱਗਣਗੇ ਜੀ, ਉਸ ਤੋਂ ਇਲਾਵਾ ਹੋਰ ਕੋਈ ਗੱਲ ਨਹੀਂ ਹੈਗੀ।
ਜਿਸ ਵਕਤ ਤੁਸੀਂ ਸਾਈ ਲਈ ਸੀਗੀ, ਉਸ ਟਾਈਮ ਇਹ ਗੱਲਾਂ ਬਾਤਾਂ ਕੀਤੀਆਂ ਸੀ ਤੁਹਾਨੂੰ?
ਉਸ ਟਾਈਮ ਓਨਲੀ ਅਸੈਸਰੀ ਦਾ ਨਹੀਂ ਕਿਹਾ ਸੀਗਾ ਜੀ, ਇਕੱਲਾ ਬਾਈਕ ਦਾ ਰੇਟ ਦੱਸਿਆ ਸੀਗਾ ਇਹਨਾਂ ਨੂੰ ਅਤੇ ਉਦੋਂ ਅਸੈਸਰੀ ਕੰਪਲਸਰੀ ਨਹੀਂ ਸੀ, ਹੁਣ ਕੰਪਲਸਰੀ ਹੈ ਜੀ ਅਸੈਸਰੀ। ਅਤੇ ਹੁਣ ਹਾਂਜੀ।
ਸਰ, ਸਾਨੂੰ ਇਹ ਵੀ ਪਤਾ ਹੁੰਦਾ ਵੀ ਜਦੋਂ ਅਸੀਂ ਕਈ ਵਾਰੀ ਸਾਈ ਲੈਂਦੇ ਹਾਂ, ਕਈ ਵਾਰੀ ਅਸੀਂ ਵੱਡੇ ਵੱਡੇ ਕੋਈ ਹੋਰ ਵੀ ਸੌਦੇ ਕਰਦੇ ਹਾਂ, ਤਾਂ ਸਾਈ ਲੈਣ ਤੋਂ ਪਹਿਲਾਂ ਜਿਹੜੀ ਗੱਲਬਾਤ ਸਾਰੀ ਉਹ ਖੋਲ੍ਹੀ ਜਾਂਦੀ ਹੁੰਦੀ ਆ ਕਸਟਮਰ ਨਾਲ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਹੁਣ ਕੰਪਨੀ ਦੇ ਰੂਲ ਕਰੇ ਹੋਏ ਨੇ ਜੀ, ਹੁਣ ਕੰਪਨੀ ਦੇ ਰੂਲ ਤਾਂ ਪ੍ਰੋਪਰ ਜਾਣ।
ਕਿੰਨੇ ਸਮੇਂ ਤੋਂ ਕੀਤੇ ਉਹ? ਸਾਈ ਤੋਂ ਬਾਅਦ ਕੀਤੇ, ਪਹਿਲਾਂ ਕੀਤੇ?
ਬਾਅਦ 'ਚ ਹੀ ਹੋਏ ਨੇ ਜੀ ਰੂਲ ਕੰਪਨੀ ਦੇ।
ਬਾਅਦ 'ਚ ਹੋਏ ਨੇ।
ਹਾਂਜੀ।